ਪਰਮ ਸਤਿਕਾਰਯੋਗ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਡਾਕਟਰ RamSinghDHILLON। ਅੱਜ ਅਸੀਂ ਜਿਸ ਵਿਸ਼ੇ ਤੇ ਗੱਲ ਕਰ ਰਹੇ ਹਾਂ, ਉਹ ਹੈ ਜੈਤੂਨ ਦੇ ਤੇਲ ਦੇ ਫਾਇਦੇ, ਓਲਿਵ ਆਇਲ। ਓਲਿਵ ਆਇਲ ਜੋ ਕਿ ਕਾਫੀ ਪ੍ਰਚਲਿਤ ਹੈ ਤੇ ਜੈਤੂਨ ਦਾ ਤੇਲ ਵੀ ਇਸ ਨੂੰ ਕਹਿੰਦੇ ਨੇ, ਉਸ ਦੇ ਫਾਇਦੇ ਕੀ ਨੇ? ਇਹ ਬਾਜ਼ਾਰ ਦੇ ਵਿੱਚ ਕਾਫੀ ਮਹਿੰਗਾ ਮਿਲਦਾ ਹੈ। ਦੋਸਤੋ, ਇਹ ਜੋ ਬਲੌਗ ਮੈਂ ਬਣਾ ਰਿਹਾ ਮੈਡੀਕਲ ਲਾਈਨ ਤੇ, ਇਹ ਅੱਜ ਮੈਂ ਆਪਣੇ ਫਾਰਮ ਹਾਊਸ ਤੇ ਬੈਠਾ ਬਣਾ ਰਿਹਾ ਤਾਂ ਕਿ ਖੁੱਲ੍ਹੀਆਂ ਹਵਾਵਾਂ ਦੇ ਵਿੱਚ ਔਰ ਨਿੱਘੀ ਨਿੱਘੀ ਧੁੱਪ 'ਚ ਤੁਹਾਡੇ ਨਾਲ ਗੱਲਾਂ ਕੀਤੀਆਂ ਜਾਣ, ਮੈਨੂੰ ਬੜਾ ਅੱਛਾ ਲੱਗਦਾ। ਤੇ ਤੁਸੀਂ ਵੀ ਜੇ ਸਰਦੀਆਂ ਦੇ ਵਿੱਚ ਖੁੱਲ੍ਹੀਆਂ ਹਵਾਵਾਂ ਤੇ ਇਹਦਾ ਆਨੰਦ ਲਓ, ਕਿਉਂਕਿ ਗਰਮੀ ਦਾ ਤਾਂ ਤੁਹਾਨੂੰ ਪਤਾ ਹੀ ਹੈ। ਇਸ ਕਰਕੇ ਜੇ ਜੈਤੂਨ ਦਾ ਤੇਲ, ਆਲਿਵ ਆਇਲ ਵੀ ਸ਼ਾਮਲ ਕਰ ਲਿਆ ਜਾਵੇ ਇਹ ਸਰਦੀ ਦੇ ਮੌਸਮ 'ਚ, ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੁੰਦੀ ਹੈ। ਜੈਤੂਨ ਦੇ ਤੇਲ ਦੇ ਕਿਆ ਫਾਇਦੇ ਨੇ? ਜੈਤੂਨ ਦਾ ਤੇਲ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਨਹੀਂ ਹੈਗਾ ਸਦੀਆਂ ਤੋਂ, ਕਿਉਂਕਿ ਇਹ ਅਸਲ ਦੇ ਵਿੱਚ ਨਾ ਸਪੇਨ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਹੈ। ਯੂਰਪ ਕੰਟਰੀ ਦੇ ਵਿੱਚ ਇਸ ਦੇ ਬੂਟੇ ਨੇ ਜਿਹੜੇ, ਉਹ ਬਹੁਤ ਜ਼ਿਆਦਾ ਹੁੰਦੇ ਨੇ। ਉੱਥੇ ਓਲਿਵ ਆਇਲ ਸਿੱਧਾ ਸਾਨੂੰ ਐਕਸਪੋਰਟ ਹੁੰਦਾ ਉੱਥੋਂ, ਤੇ ਇਸ ਕਰਕੇ ਜੈਤੂਨ ਦਾ ਤੇਲ ਕਾਫੀ ਮਹਿੰਗਾ ਮਿਲਦਾ ਹੈ। ਜੇ ਅਸੀਂ ਖੰਨਾ, ਅੰਮ੍ਰਿਤਸਰ, ਪਟਿਆਲਾ, ਜਲੰਧਰ ਦੇ ਵਿੱਚ ਲੈਣਾ ਹੋਵੇ ਜਾਂ ਦਿੱਲੀ ਦੇ ਵਿੱਚ ਲੈਣਾ ਹੋਵੇ, ਤਾਂ ਇਹ ਜੈਤੂਨ ਦਾ ਤੇਲ 450-500 ਰੁਪਏ ਦੀ ਬੋਟਲ ਜਾਂ ਇਸ ਤੋਂ ਵੀ ਜ਼ਿਆਦਾ ਰੇਟ ਦੇ ਵਿੱਚ ਮਿਲਦਾ ਹੈ। ਫਿਰ ਇਹ ਸਮੱਸਿਆ ਹੁੰਦੀ ਹੈ ਕਿ ਇਹ ਅਸਲੀ ਹੈ ਜਾਂ ਨਹੀਂ ਅਸਲੀ। ਇਸ ਕਰਕੇ ਕੋਸ਼ਿਸ਼ ਕਰੋ ਕਿ ਤੁਸੀਂ ਅਸਲੀ ਜੈਤੂਨ ਦਾ ਤੇਲ ਲਓ। ਤੇ ਇਹ ਜੈਤੂਨ ਦੇ ਤੇਲ ਦੇ ਫਾਇਦੇ ਕੀ ਨੇ, ਮੈਂ ਵਨ ਬਾਈ ਵਨ, ਇੱਕ ਇੱਕ ਕਰਕੇ ਮੈਂ ਤੁਹਾਨੂੰ ਗਿਣਾਵਾਂਗਾ। ਤੇ ਜੇ ਤੁਸੀਂ ਵੀ ਵਰਤਣਾ ਸ਼ੁਰੂ ਕਰ ਦਿਓ ਤਾਂ ਇਹ ਤੁਸੀਂ ਬਹੁਤ ਸਾਰਾ ਫਾਇਦਾ ਉਠਾ ਸਕਦੇ ਹੋ। ਸਭ ਤੋਂ ਪਹਿਲੀ ਗੱਲ ਤਾਂ ਹੈ ਕਿ ਬਾਡੀ ਦੇ ਕੋਲੈਸਟਰੋਲ ਜੇ ਹੁੰਦਾ ਹੈ, ਖੂਨ ਦੇ ਵਿੱਚ ਕੋਲੈਸਟਰੋਲ, ਉਹਦੀ ਮਾਤਰਾ ਨੂੰ ਇਹ ਘੱਟ ਕਰਦਾ ਹੈਗਾ ਤੇ ਕੋਲੈਸਟਰੋਲ ਦੀ ਮਾਤਰਾ ਨੂੰ ਘੱਟ ਕਰਦਾ ਹੈ, ਇਹਦਾ ਇੱਕ ਖੂਬੀ ਹੈਗੀ ਹੈ। ਤੇ ਦੂਸਰਾ ਇਹ ਹੈ, ਤੁਹਾਡੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦਾ ਹੈ। ਤੇ ਇਹਦੀ ਦੂਸਰੀ ਖੂਬੀ ਇਹ ਹੈ, ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦਾ ਹੈ। ਤੀਸਰੀ ਖੂਬੀ ਇਹ ਹੈਗੀ ਹੈ ਕਿ ਇਹ ਦਿਲ ਦੇ ਰੋਗ ਨੇ, ਜਿਹੜੀਆਂ ਬਿਮਾਰੀਆਂ ਨੇ, ਉਹਨਾਂ ਨੂੰ ਵੀ ਘੱਟ ਕਰਦਾ ਹੈ। ਜੈਤੂਨ ਦਾ ਤੇਲ ਆ ਜਿਹੜਾ, ਇਹ ਸਟ੍ਰੋਕ, ਜਿਹੜਾ ਹਾਰਟ ਸਟ੍ਰੋਕ ਹੈ, ਉਹਦੀ ਸੰਭਾਵਨਾ ਨੂੰ ਵੀ ਘੱਟ ਕਰਦਾ ਹੈ। ਤੇ ਚੌਥੀ ਖੂਬੀ ਇਹ ਹੈਗੀ ਹੈ। ਪੰਜਵੀਂ ਖੂਬੀ ਇਹ ਹੈਗੀ ਹੈ ਕਿ ਇਹ ਬਲੱਡ ਸ਼ੂਗਰ ਨੂੰ ਵੀ ਕੰਟਰੋਲ ਕਰਦਾ ਹੈ। ਤੇ ਅਗਲੀ ਖੂਬੀ ਇਹ ਹੈ ਕਿ ਵਜਨ ਵਧਣ ਤੋਂ ਵੀ ਰੋਕਦਾ ਹੈ, ਤੇ ਵਜਨ ਵਧਣ ਤੋਂ ਵੀ ਰੋਕਦਾ ਹੈ। ਉਸ ਤੋਂ ਅਗਲੀ ਗੱਲ ਇਹ ਹੈਗੀ ਹੈ ਕਿ ਚਮੜੀ ਦੇ ਹੋਣ ਵਾਲੀਆਂ ਬਿਮਾਰੀਆਂ ਤੋਂ ਵੀ ਬਚਾਉਂਦਾ ਹੈ।
ਜੋ ਚਮੜੀ ਦੀਆਂ ਬਿਮਾਰੀਆਂ ਹੁੰਦੀਆਂ ਨੇ, ਖਾਜ, ਖੁਜਲੀ ਵਗੈਰਾ ਜਾਂ ਐਗਜ਼ੀਮਾ ਵਗੈਰਾ, ਉਸ ਤੋਂ ਵੀ ਬਚਾਉਂਦਾ ਹੈ ਤੇ ਤੁਹਾਡੇ ਵਾਲਾਂ ਨੂੰ ਰੇਸ਼ਮੀ ਤੇ ਰੰਗਦਾਰ ਤੇ ਚਮਕਦਾਰ ਵੀ ਬਣਾਉਂਦਾ ਹੈ। ਤੇ ਇਹ ਵੀ ਇਹਦੀ ਇੱਕ ਖੂਬੀ ਹੈਗੀ ਹੈ। ਤੇ ਇਮਿਊਨ ਸਿਸਟਮ ਨੂੰ ਮਜ਼ਬੂਤ ਕਰਨ ਦੇ ਵਿੱਚ ਸਹਾਇਕ ਹੈ, ਇਮਿਊਨਿਟੀ ਹੈ ਜਿਹੜੀ ਉਹ ਵੀ ਸਟਰੋਂਗ ਕਰਦਾ ਹੈ। ਤੇ ਇਸ ਵਿੱਚ ਵਿਟਾਮਿਨ E, A, D ਤੇ K ਹੁੰਦਾ ਹੈ ਤੇ ਕੈਂਸਰ ਦੀ ਸੰਭਾਵਨਾ ਨੂੰ ਘੱਟ ਕਰਦਾ ਹੈ। ਤੇ ਇਹ ਕੈਂਸਰ, ਪ੍ਰੋਸਟੇਟ ਗਲੈਂਡ ਦਾ ਕੈਂਸਰ ਤੇ ਬ੍ਰੈਸਟ ਕੈਂਸਰ ਆਦਿ ਦੀ ਸੰਭਾਵਨਾ ਨੂੰ ਵੀ ਘੱਟ ਕਰਦਾ ਹੈ ਤੇ ਪੇਟ ਵਿੱਚ ਐਸਿਡਿਟੀ ਹੋਣ ਤੋਂ ਰੋਕਦਾ ਹੈ ਤੇ ਗਾਲ ਸਟੋਨ, ਕਿਡਨੀ ਸਟੋਨ ਹੋਣ ਦੀ ਸੰਭਾਵਨਾ ਨੂੰ ਵੀ ਘੱਟ ਕਰਦਾ ਹੈ ਤੇ ਕਬਜ਼ ਨੂੰ ਰੋਕਦਾ ਹੈ ਤੇ ਪਾਚਨ ਤੰਤਰ ਨੂੰ ਮਜ਼ਬੂਤ ਕਰਦਾ ਹੈ। ਤੇ ਇਸ ਵਿੱਚ 0 ਫੀਸਦੀ ਜਿਹੜੀ ਟ੍ਰਾਂਸ ਫੈਟ ਹੁੰਦੀ ਹੈ ਤੇ ਉਹ ਵੀ ਨਹੀਂ ਹੁੰਦੀ ਤੇ ਜਵਾਨੀ ਅਤੇ ਅੰਦਰੂਨੀ ਸ਼ਕਤੀ ਨੂੰ ਵਧਾਉਂਦਾ ਹੈ। ਤੇ ਇਹ ਮੈਂ ਜੈਤੂਨ ਦੇ ਤੇਲ ਦੇ ਫਾਇਦੇ ਦੱਸੇ ਨੇ, ਜੋ ਕਿ ਸਾਡੇ ਆਮ ਚਰਚਾ ਦੇ ਵਿੱਚ ਵੀ ਰਹਿੰਦੇ ਨੇ। ਤੇ ਤੁਸੀਂ ਇਹ ਗੂਗਲ ਤੇ ਵੀ ਸਰਚ ਕਰ ਸਕਦੇ ਹੋ ਤੇ ਆਪਣੇ ਡਾਕਟਰ ਦੀ ਰਾਏ ਵੀ ਲੈ ਸਕਦੇ ਹੋ। ਪਰ ਇਹ ਸਭ ਕੁਝ ਹੋਣ ਦੇ ਬਾਵਜੂਦ ਸਾਡੇ ਆਮ ਤੌਰ ਤੇ ਅਸੀਂ ਹਜ਼ਾਰਾਂ ਸਾਲਾਂ ਤੋਂ ਸਰ੍ਹੋਂ ਦਾ ਤੇਲ ਵਰਤਦੇ ਆ ਰਹੇ ਹਾਂ। ਸਰ੍ਹੋਂ ਦੇ ਤੇਲ ਦੇ ਵੀ ਢੇਰ ਸਾਰੇ ਫਾਇਦੇ ਨੇ, ਥੋੜ੍ਹੇ ਨਹੀਂ, ਬਹੁਤ ਸਾਰੇ ਫਾਇਦੇ ਨੇ। ਤੇ ਉਸ ਤਰ੍ਹਾਂ ਉਹਦੇ ਵੀ ਇਸ ਤਰ੍ਹਾਂ ਦੇ ਹੀ ਫਾਇਦੇ ਨੇ ਜਿਸ ਤਰ੍ਹਾਂ ਦੇ ਇਹ ਨੇ। ਪਰ ਜੋ ਜੈਤੂਨ ਦਾ ਤੇਲ ਹੈ, ਉਹ ਜੇ ਤੁਹਾਡੇ ਚਿਹਰੇ ਤੇ ਝੁਰੜੀਆਂ ਨੇ, ਤੁਸੀਂ ਰਾਤ ਨੂੰ ਜੈਤੂਨ ਦਾ ਤੇਲ ਚਿਹਰੇ ਤੇ ਲਗਾ ਕੇ ਸੌਂਦੇ ਹੋ, ਤਾਂ ਉਹ ਹੌਲੀ ਹੌਲੀ ਝੁਰੜੀਆਂ ਗਾਇਬ ਹੋਣੀ ਸ਼ੁਰੂ ਹੋ ਜਾਂਦੀਆਂ। ਹੱਥਾਂ ਦੇ ਵਿੱਚ ਜੋ ਹੱਥਾਂ ਦੀ ਖੂਬਸੂਰਤੀ ਹੈ, ਜੋ ਲੇਡੀਜ਼ ਜਾਂ ਲੜਕੀਆਂ ਨੂੰ ਕਈ ਵਾਰੀ ਖਾਸ ਹੁੰਦਾ ਹੈ ਵੀ ਇਹ ਸਾਡੇ ਹੱਥ ਨਰਮ ਹੋਣ ਜਾਂ ਸਾਫ਼ ਸੁਥਰੇ ਹੋਣ ਜਾਂ ਝੁਰੜੀਆਂ ਨਾ ਪੈਣ ਲੇਡੀਜ਼ ਦੇ, ਤਾਂ ਉਹਦੇ ਲਈ ਵੀ ਜੈਤੂਨ ਦਾ ਤੇਲ ਬੜਾ ਅੱਛਾ ਹੈ। ਇਹ ਹੌਲੀ ਹੌਲੀ ਚਮੜੀ ਦੇ ਵਿੱਚ ਰਸ ਕੇ ਬੜਾ ਅੱਛਾ ਫਾਇਦਾ ਕਰਦਾ ਹੈ। ਦੋਸਤੋ, ਖਾਸ ਗੱਲ ਤਾਂ ਇਹ ਹੈਗੀ ਹੈ ਵੀ ਜੇ ਤੁਸੀਂ ਭਾਵੇਂ ਜੈਤੂਨ ਦਾ ਤੇਲ ਹੋਵੇ ਤੇ ਭਾਵੇਂ ਸਰ੍ਹੋਂ ਦਾ ਤੇਲ ਹੋਵੇ, ਜੇ ਤੁਸੀਂ ਬਾਡੀ ਤੇ ਮਾਲਿਸ਼ ਕਰਦੇ ਰਹਿੰਦੇ ਹੋ ਤਾਂ ਇਹਦੇ ਬੜੇ ਫਾਇਦੇ ਨੇ। ਤੁਸੀਂ ਸਿਰ ਤੇ ਮਾਲਿਸ਼ ਕਰ ਸਕਦੇ ਹੋ, ਪੂਰੀ ਬਾਡੀ ਤੇ ਮਾਲਿਸ਼ ਕਰਦੇ ਹੋ, ਇੱਕ ਤਾਂ ਬਲੱਡ ਸਰਕਲ ਉਹਦੇ ਨਾਲ ਬੜਾ ਅੱਛਾ ਬਣਦਾ ਹੈ, ਇੱਕ ਤੁਹਾਡਾ ਜਿਹੜਾ ਨਰਵਸ ਸਿਸਟਮ ਹੈ ਉਹ ਵੀ ਇਹਦੇ ਨਾਲ ਹੌਲੀ ਹੌਲੀ ਮਜ਼ਬੂਤ ਬਣਦਾ ਹੈ। ਇੱਕ ਜੋ ਆਨੰਦ ਆਉਂਦਾ ਮਾਲਿਸ਼ ਦਾ, ਤੇ ਉਹ ਤਾਂ ਇੱਕ ਵੱਖਰੀ ਗੱਲ ਹੈਗੀ ਹੈ। ਇਸ ਕਰਕੇ ਜੇ ਤੁਸੀਂ ਆਪਣੇ ਚਿਹਰੇ ਨੂੰ ਵੀ ਠੀਕ ਰੱਖਣਾ ਚਾਹੁੰਦੇ ਹੋ, ਖੂਬਸੂਰਤ ਰੱਖਣਾ ਚਾਹੁੰਦੇ ਹੋ, ਝੁਰੜੀਆਂ ਤੋਂ ਰਹਿਤ ਰੱਖਣਾ ਚਾਹੁੰਦੇ ਹੋ, ਤਾਂ ਜੈਤੂਨ ਦੇ ਤੇਲ ਦੀ ਜ਼ਰੂਰ ਪ੍ਰੈਕਟਿਸ ਕਰਕੇ ਦੇਖੋ, ਮਾਲਿਸ਼ ਕਰਕੇ ਦੇਖੋ ਚਿਹਰੇ ਤੇ, ਤੇ ਇਹਦੇ ਨਾਲ ਹੌਲੀ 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 ਝੁਰੜੀਆਂ ਜਿਹੜੀਆਂ ਨੇ ਉਹ ਘਟ ਜਾਣਗੀਆਂ ਤੇ ਖਤਮ ਹੋ ਜਾਣਗੀਆਂ। ਚਿਹਰੇ ਦੀ ਸ਼ਾਈਨਿੰਗ ਵੱਖਰੀ ਹੋ ਗਈ ਜੀ। ਚਿਹਰੇ ਦੀ ਸ਼ਾਈਨਿੰਗ ਲਈ ਰਾਤ ਨੂੰ ਜੇ ਤੁਸੀਂ ਲਗਾ ਕੇ ਸੌਂਦੇ ਹੋ ਤਾਂ ਸਵੇਰੇ ਮੂੰਹ ਧੋ ਲੈਂਦੇ ਹੋ ਤਾਂ ਬਹੁਤ ਅੱਛੀ ਗੱਲ ਹੈ। ਇਸ ਕਰਕੇ ਜੈਤੂਨ ਦਾ ਤੇਲ ਜ਼ਰੂਰ ਇੱਕ ਵਾਰੀ ਪ੍ਰੈਕਟਿਸ ਦੇ ਵਿੱਚ ਔਰ ਤੁਸੀਂ ਆਪਣੀ ਵਰਤੋਂ ਦੇ ਵਿੱਚ ਲਿਆਉਣਾ ਚਾਹੀਦਾ। ਦੋਸਤੋ, ਇਹ ਸਨ ਜੈਤੂਨ ਦੇ ਤੇਲ ਦੇ ਫਾਇਦੇ ਤੇ ਮੈਂ ਕੋਈ ਸਰ੍ਹੋਂ ਦੇ ਤੇਲ ਦੀ ਵੀ ਗੱਲ ਕੀਤੀ ਹੈ। ਕੁਛ ਹੋਰ ਔਲੇ ਦਾ ਤੇਲ ਹੈ, ਉਹ ਵੀ ਬਹੁਤ ਅੱਛਾ ਹੈ, ਉਹ ਵੀ ਤੁਸੀਂ ਅਲੱਗ ਤਰੀਕੇ ਨਾਲ ਯੂਜ਼ ਕਰ ਸਕਦੇ ਹੋ, ਉਸ ਦੇ ਬਾਰੇ ਅਲੱਗ ਸਟੱਡੀ ਕਰ ਸਕਦੇ ਹੋ। ਤੇ ਇਸ ਕਰਕੇ ਤੇਲਾਂ ਦੀ ਮਹੱਤਤਾ ਜੋ ਉਹ ਬੜੀ ਇੰਪੋਰਟੈਂਟ ਹੈ ਬਾਡੀ ਦੇ ਲਈ। ਇਸ ਕਰਕੇ ਤੇਲ ਖਾਣੇ ਵੀ ਵਧੀਆ ਗੱਲ ਹੈ ਤੇ ਤੇਲ ਬਾਡੀ ਤੇ ਲਾਉਣੇ ਵੀ ਵਧੀਆ ਗੱਲ ਹੈ, ਕਿਉਂਕਿ ਜੋ ਆਨੰਦ ਤੇਲ ਦਾ ਔਰ ਚਿਕਨੇਪਣ ਦਾ ਔਰ ਬਾਡੀ ਦੀ ਔਰ ਚਮੜੀ ਦੀ ਸ਼ਾਈਨਿੰਗ ਦਾ ਆਉਂਦਾ ਹੈ, ਤੇ ਉਹ ਕਿਸੇ ਹੋਰ ਚੀਜ਼ ਨਾਲ ਨਹੀਂ ਆਉਂਦਾ। ਕਈ ਵਾਰੀ ਕੈਮੀਕਲਸ ਵਾਲੇ ਸਾਬਣ ਨਾਲ ਅਸੀਂ ਨਹਾਉਂਦੇ ਹਾਂ ਤੇ ਉਹ ਕਾਫੀ ਨੁਕਸਾਨ ਕਰਦੇ ਨੇ, ਜਦ ਕਿ ਤੇਲ ਇਹਨਾਂ ਸਾਰੀਆਂ ਚੀਜ਼ਾਂ ਨੂੰ ਰੋਕਦੇ ਨੇ। ਸੋ ਦੋਸਤੋ, ਇਹ ਸਨ ਗੱਲਾਂ। ਤੇ ਬਾਕੀ ਜੇ ਤੁਸੀਂ ਹੋਰ ਵੀ ਰਾਏ ਲੈਣੀ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਕਦੇ ਵੀ ਫੋਨ ਕਰ ਸਕਦੇ ਹੋ। ਤੇ ਮੇਰਾ ਫੋਨ ਨੰਬਰ 9876206332, 9876206332। ਇਸ ਤੋਂ ਬਿਨਾਂ punjabmedia.tv13 ਮੇਰਾ ਚੈਨਲ ਹੈ, ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਇਸ ਤਰ੍ਹਾਂ ਦੀਆਂ ਜਾਣਕਾਰੀ ਵਰਧਕ ਗੱਲਾਂ ਮੈਂ ਤੁਹਾਨੂੰ ਮੈਡੀਕਲ ਲਾਈਨ ਦੀਆਂ ਵੀ ਦਿੰਦਾ ਰਹਾਂਗਾ। ਮੇਰੇ ਮੈਡੀਕਲ ਲਾਈਨ ਤੇ ਪੰਜਾਬੀ ਟ੍ਰਿਬਿਊਨ 'ਚ ਲੇਖ ਛਪਦੇ ਰਹੇ ਨੇ। ਉਹ ਜੋ ਲੇਖਾਂ ਦੀ ਗੱਲ ਹੈਗੀ ਹੈ, ਉਹ ਵੀ ਜਲਦੀ ਹੀ ਤੁਹਾਡੇ ਸਾਹਮਣੇ, 8, 10, 12 ਲੇਖ ਮੇਰੇ ਜੋ ਛਪੇ ਨੇ ਤੇ ਉਸ ਤੋਂ ਬਿਨਾਂ ਹੋਰਾਂ ਅਖਬਾਰਾਂ 'ਚ ਅਲੱਗ ਲੇਖ ਛਪੇ ਨੇ, ਉਹ ਵੀ ਤੁਹਾਨੂੰ ਮੈਂ ਜਲਦੀ ਹੀ ਵਨ ਬਾਈ ਵਨ ਕਰਕੇ ਦਿਖਾਵਾਂਗਾ, ਸੁਣਾਵਾਂਗਾ ਔਰ ਬਲੌਗ ਬਣਾਵਾਂਗਾ। ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ, ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you, ਸ਼ੁਕਰੀਆ।